ਇੱਕ ਬੰਦਾ ਸਪੀਕਰ 'ਚ ਕਥਾ ਕਰੀ ਜਾਂਦਾ, ਦੂਜੇ ਗੁਰਦੁਆਰੇ ਵਾਲਾ ਨਿਤਨੇਮ ਕਰੀ ਜਾਂਦਾ, ਤੀਜੇ ਗੁਰਦੁਆਰੇ ਵਾਲਾ satnamwaheguru ਜਪਾਈ ਜਾਂਦਾ, ਕੋਈ ਨਾਨਕ ਸਾਹਿਬ ਕਰੀ ਜਾਂਦਾ, ਕੋਈ ਜਾਪ ਸਾਹਿਬ ਕਰੀ ਜਾਂਦਾ, ਕੋਈ ਕਥਾ ਕਰੀ ਜਾਂਦਾ।
ਹਾਂਜੀ। ਠੀਕ ਆ। ਠੀਕ ਆ।
ਸੁਣਨ ਵਾਲੇ ਦੇ ਪੱਲੇ ਕੱਖ ਨਹੀਂ ਪੈਂਦਾ, ਕਿਉਂਕਿ ਉਹਦੀ ਉਹਦੀ ਸੁਰਤ ਮਤਲਬ ਟਿਕਾਊ 'ਚ ਨਹੀਂ ਰਹਿੰਦੀ, ਕਿਤੇ ਉੱਧਰ ਚਲੀ ਜਾਂਦੀ, ਕਿਤੇ ਉੱਧਰ, ਇੱਕ ਥਾਂ ਤੇ ਨਹੀਂ ਟਿਕਦੀ।
ਠੀਕ ਆ। ਹੂੰ। ਸਹੀ ਗੱਲ ਆ।
ਹਾਂਜੀ।
ਵੀ ਜ਼ਰੂਰੀ ਨਹੀਂ ਜਦੋਂ ਆਪਾਂ ਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਤਾਂ ਆਪਾਂ ਖਾਣਾ ਅੰਡਾ ਮੀਟ ਹੀ ਖਾਣਾ, ਹਨਾ?
ਨਾ ਨਾ, ਹਾਂਜੀ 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 ਹਾਂ। ਇਹ ਜਿਹੜਾ ਦੁੱਧ ਵੀ ਇੱਕ ਲੀਕੁਇਡ ਮਾਸ ਹੈ, ਜਿਹੜਾ ਦੁੱਧ ਹੈ ਇਹ ਇੱਕ ਲੀਕੁਇਡ ਮਾਸ ਹੈ, ਇਹਦੇ ਵਿੱਚ ਵੀ ਚਰਬੀ ਹੈ।
ਤੇ ਠੀਕ ਹੈ ਜੀ। ਠੀਕ ਆ। ਠੀਕ ਆ।
ਹਾਂ।
ਠੀਕ ਹੈ ਜੀ। ਤੇ ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਖਤਗੜ੍ਹ ਬਾਬਾ ਜੀ ਨਾਲ ਆਪਾਂ ਪੋਡਕਾਸਟ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਾਂ ਬਾਬਾ ਜੀ ਦਾ ਨਾਮ ਪੁੱਛਦੇ ਹਾਂ, ਕਰਦੇ ਹਾਂ ਆਪਾਂ ਬਾਬਾ ਜੀ ਨਾਲ ਗੱਲਬਾਤ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਕਰਦੇ ਆਪਾਂ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ, ਐਡਰੈਸ ਸਾਰਾ ਆਪਣਾ ਪਿੰਡ ਪੁੰਡ ਦੱਸੋ ਜੀ ਆਪਣਾ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ।
ਮੇਰਾ ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗੇ ਵਿੱਚ ਪੈਂਦਾ।
ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਹਾਂਜੀ ਬਾਬਾ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਗੁਰੂ ਘਰ ਕਥਾ ਕਰਦੇ ਨੂੰ?
ਮੈਨੂੰ ਪੈਂਤੀ ਚਾਲੀ ਸਾਲ ਹੋ ਗਏ।
ਹਾਂਜੀ।
ਮੈਂ ਬਚਪਨ ਤੋਂ ਹੀ ਮਤਲਬ ਸਿੱਖੀ ਵਿੱਚ, ਸਾਡਾ ਪਰਿਵਾਰ ਪਹਿਲਾਂ ਤੋਂ ਸਿੱਖੀ ਵਿੱਚ ਸੀ ਅਤੇ ਮੈਨੂੰ ਸ਼ੌਂਕ ਸੀਗਾ ਗੁਰਬਾਣੀ ਦਾ ਪ੍ਰਚਾਰ ਕਰਨ ਦਾ, ਕਥਾ ਕਰਨ ਦਾ, ਅਤੇ ਇਸ ਕਰਕੇ ਮੈਂ ਮਤਲਬ ਸ਼ੌਂਕ ਨਾਲ ਹੀ ਮਤਲਬ ਆਪਾਂ ਕੰਮ ਕਰ ਰਿਹਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਨੂੰ ਇਸ ਟਾਈਮ, ਮੰਨ ਕੇ ਚੱਲੋ ਜੀ, ਕਦੋਂ ਕਦੇ ਤੁਸੀਂ ਗੁਰਬਾਣੀ ਦੇ ਲੜ ਲੱਗੇ?
ਮੈਨੂੰ ਮੈਂ ਵੀਹ ਅੱਜ ਤੋਂ ਵੀਹ ਸਾਲ ਤਾਂ ਮੈਂ ਕਾਲੇ ਕੀ ਡਿਊਟੀ ਕਰੀ ਗੁਰਦੁਆਰਾ ਸਾਹਿਬ, ਮੋਗੇ ਵੀ ਡਿਊਟੀ ਕਰੀ ਹੈ ਅਤੇ ਪਿੰਡ ਵੀ ਕੁਝ ਸਮ ਪਿੰਡ ਵੀ ਮੈਂ ਸਿੱਖੇ, ਕੁਝ ਸਮਾਂ ਕਥਾ ਕਰੀ, ਹੁਣ ਵੀ ਮੈਂ ਕਰਨ ਜਾਂਦਾ ਹੁੰਦਾ।
ਠੀਕ ਆ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਕਿੰਨੀ ਕੁ ਉਮਰ ਸੀ ਤੁਹਾਡੀ ਅੱਜ ਕੱਲ੍ਹ ਜਦੋਂ ਤੁਸੀਂ ਕਥਾ ਦੇ, ਮੰਨ ਕੇ ਚੱਲੋ ਜੀ?
ਮੈਂ ਛਿਆਸੀ ਸਤਾਸੀ ਤੋਂ ਮਤਲਬ ਇਸ ਲਹਿਰ ਵਿੱਚ ਆਇਆ ਸੀ।
ਠੀਕ ਆ।
ਹਾਂਜੀ।
ਤੇ ਤੁਸੀਂ ਬਾਹਰ ਵੀ ਗਏ ਹੋ ਬਾਬਾ ਜੀ, ਹੈਂ?
ਬਾਹਰ ਵੀ ਜਾ ਕੇ ਆਇਆ, ਦੁਬਈ ਵੀ ਗਿਆ ਸੀ ਮੈਂ ਕਥਾ ਕਰਨ, ਆਸਟ੍ਰੇਲੀਆ ਵਿੱਚ ਵੀ ਜਾ ਕੇ ਆਇਆ।
ਹਾਂਜੀ। ਉੱਥੇ ਕਿੰਨਾ ਕਿੰਨਾ ਟਾਈਮ ਰਿਹਾ ਜੀ ਤੁਸੀਂ?
ਆਸਟ੍ਰੇਲੀਆ ਦੁਬਈ ਵਿੱਚ ਤਾਂ ਮਹੀਨਾ ਕੁ ਲਾਇਆ ਸੀ ਮੈਂ, ਆਸਟ੍ਰੇਲੀਆ ਵਿੱਚ ਮੈਂ ਤਿੰਨ ਕੁ ਮਹੀਨੇ ਲਾਏ।
ਹਾਂਜੀ। ਠੀਕ ਆ।
ਹਾਂਜੀ ਹਾਂਜੀ।
ਗੁਰਬਾਣੀ ਦੇ ਤੁਸੀਂ ਜਿਹੜੀ ਤੁਸੀਂ ਕਹਿੰਦੇ ਕੀ ਕੀਤਾ ਬਾਈ ਆਪਣਾ?
ਗੁਰਬਾਣੀ ਦਾ ਮੈਂ ਗੁਰਮਤਿ ਦਾ ਕੋਰਸ ਕਰਿਆ ਵਾ।
ਗੁਰਮਤਿ ਦਾ ਕਿੰਨਾ ਟਾਈਮ ਲਾਇਆ ਜੀ ਕੋਰਸ ਦਾ?
ਮੈਂ ਤਿੰਨ ਸਾਲ ਦਾ ਕੋਰਸ ਕਰਿਆ।
ਠੀਕ ਆ। ਉਹਦੇ 'ਚ ਕੀ ਕੀ ਆਪਾਂ ਨੂੰ ਸਿਖਾਉਂਦੇ ਆ ਜੀ ਉਹ?
ਗੁਰਮਤਿ ਵਿੱਚ ਗੁਰਬਾਣੀ, ਗੁਰਬਾਣੀ ਦਾ ਸ਼ੁੱਧ ਪਾਠ ਔਰ ਕਥਾ ਸਿਖਾਉਂਦੇ, ਹੋਰ ਵੀ ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਾਉਂਦੇ।
ਹਾਂਜੀ। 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 ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ। ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਗ੍ਰੰਥ, ਉਹਨਾਂ ਦਾ ਅਧਿਐਨ ਕਰਾਉਂਦੇ।
ਹਾਂਜੀ ਬਾਬਾ ਜੀ, ਤੁਹਾਡੇ ਪਾਠ ਮੂੰਹ ਜ਼ਬਾਨੀ ਕਿੰਨੇ ਯਾਦ ਆ ਕੀ?
ਪਹਿਲਾਂ ਤਾਂ ਮੈਂ ਪੰਜ ਪਿਆਰਾਂ 'ਚ ਵੀ ਡਿਊਟੀ ਕਰਦਾ ਰਿਹਾ ਬਿਆਸੀ ਤਰਾਸੀ ਤੋਂ ਲੈ ਕੇ।
ਹਾਂਜੀ।
ਪਹਿਲਾਂ ਮੇਰੇ ਮੂੰਹ ਜ਼ਬਾਨੀ ਪੰਜ ਗ੍ਰੰਥੀ ਦਾ ਪਾਠ ਮੈਂ ਕਰਦਾ ਸੀ ਰੋਜ਼।
ਠੀਕ ਆ।
ਮੇਰੇ ਪੰਜ ਗ੍ਰੰਥੀ ਮੂੰਹ ਜ਼ਬਾਨੀ ਯਾਦ ਸੀ।
ਠੀਕ ਆ।
ਉਸ ਤੋਂ ਬਾਅਦ ਮੈਂ ਲੰਮਾ ਸਮਾਂ ਬਿਮਾਰੀ ਨੇ ਘੇਰ ਲਿਆ ਸੀ, ਮੈਂ ਢਿੱਲਾ ਰਿਹਾ।
ਠੀਕ ਆ ਜੀ।
ਫਿਰ ਮੈਥੋਂ ਗੁਰਬਾਣੀ ਵਿਸਰ ਗਈ। ਹੁਣ ਮੇਰੇ ਪੰਜ ਬਾਣੀਆਂ ਮੈਂ ਮੂੰਹ ਜ਼ਬਾਨੀ ਮੇਰੇ ਯਾਦ ਹੈ ਤੇ ਨਿਤਨੇਮ ਮੇਰੇ ਮੂੰਹ ਜ਼ਬਾਨੀ ਯਾਦ ਹੈ।
ਠੀਕ ਆ। ਠੀਕ ਆ। ਤੇ ਬਾਬਾ ਜੀ
ਹੋਰ ਜੀ ਸੁਖਮਨੀ ਸਾਹਿਬ ਵੀ ਯਾਦ ਆ।
ਠੀਕ ਆ।
ਹਾਂਜੀ।
ਜਿਹੜੀ ਤੁਸੀਂ ਨਿੱਤ ਕਥਾ ਕਰਦੇ ਹੋ, ਮੰਨ ਕੇ ਚੱਲੋ ਜੀ ਹੁਣ ਆਪਣੇ ਸਾਹਿਬਜ਼ਾਦਿਆਂ ਦੀ ਤੁਸੀਂ ਸੁਣਾ ਰਹੇ ਹੋ, ਬਾਬੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ, ਤੇ ਇਹ ਵੀ ਤੁਹਾਡੇ ਮੂੰਹ ਜ਼ਬਾਨੀ ਜ਼ਿਆਦਾ ਜੀ?
ਹਾਂ। ਹਾਂਜੀ, ਇਹ ਪੜ੍ਹਾਈ ਕੀਤੀ ਵੀ ਪੜ੍ਹਨੀ ਪੈਂਦੀ ਆ।
ਠੀਕ ਆ।
ਇਹ ਪੜ੍ਹਨੀ ਪੈਂਦੀ ਹੈ, ਇਹ ਸਬਜੈਕਟ ਪੜ੍ਹਨੇ ਪੈਂਦੇ, ਫਿਰ ਪਹਿਲਾਂ ਤਿਆਰੀ ਕਰਨੀ ਪੈਂਦੀ, ਫਿਰ ਸੁਣਾਉਣੀ।
ਨਹੀਂ ਬਾਬਾ ਜੀ, ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਪਹਿਲਾਂ ਅਹ, ਯਾਦ ਕਰਦੇ ਹੋ ਪਹਿਲਾਂ ਇੱਥੇ ਕਿ ਪਹਿਲੇ ਆਟੋਮੈਟਿਕ ਹੀ ਤੁਹਾਡੀ?
ਨਹੀਂ, ਪਹਿਲਾਂ ਮੇਰੇ ਬਹੁਤ ਚਿਰ ਤੋਂ ਮੈਂ ਮੇਰੇ ਯਾਦ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ।
ਕੋਈ ਲੰਮਾ ਸਮਾਂ ਹੋ ਗਿਆ ਪ੍ਰਚਾਰ ਕਰਦੇ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਆਪਣੇ ਕੋਲ ਤੁਹਾਡੇ ਕੋਲ ਕਥਾ ਇੱਦਾਂ ਦੀ ਜ਼ਿਆਦਾ ਜਿਹੜੀਆਂ ਵੀ?
ਕਥਾ ਮ- ਜਿਸ ਵਿਸ਼ੇ ਤੇ ਮਰਜ਼ੀ ਕੋਈ ਸਵਾਲ ਪੁੱਛ ਲਓ।
ਠੀਕ ਆ।
ਤੇ ਇਤਿਹਾਸ ਮੇਰੇ ਬਹੁਤ ਕੁਛ ਇਤਿਹਾਸਕ ਦਾਸਤਾਨ ਮੇਰੇ ਯਾਦ ਹੈ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਜੇ ਬਾਬਾ ਜੀ ਕੀਰਤਨ ਕਿਸੇ ਨੇ ਕਰਨਾ, ਤੁਹਾਨੂੰ ਕਿਸੇ ਨੇ ਬੁਲਾਉਣਾ ਤਾਂ ਆਪਣਾ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ ਹੈਗਾ ਨੜਿਨਵੇਂ ਅੱਠ ਚੁਰਾਸੀ ਚੁਰਾਸੀ ਜ਼ੀਰੋ ਸਤਵੰਜਾ ਮੇਰਾ ਨੰਬਰ ਹੈ।
ਹਾਂਜੀ। ਠੀਕ ਆ। ਹਾਂਜੀ।
ਤੇ ਅਸੀਂ ਮੈਂ ਕੀਰਤਨ ਵੀ ਕਰਦਾ, ਪ੍ਰਚਾਰ ਵੀ ਕਰਦਾ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਦੇ ਜੇ ਕਿਸੇ ਨਵੇਂ ਬੰਦੇ ਨੇ, ਜਿਵੇਂ ਹੁਣ ਮੈਂ ਮੰਨ ਲਓ ਜਿਹੜੇ ਆਪਣਾ ਸਿੱਖੀ ਸਰੂਪ 'ਚ ਤਾਂ ਆ ਗਿਆ ਪਰ ਮੈਂ ਅੰਮ੍ਰਿਤ ਛਕਿਆ ਨਹੀਂ, ਅੰਮ੍ਰਿਤ ਬਾਰੇ ਦੱਸੋ ਜੀ ਕਦੋਂ ਕੁ ਛਕਣਾ ਚਾਹੀਦਾ, ਇਹਦੇ ਬਾਰੇ ਪਹਿਲਾਂ ਕੀ ਗਿਆਨ ਲੈਣਾ ਚਾਹੀਦਾ? ਮੈਨੂੰ ਹੁਣ ਸਵਾ ਸਾਲ ਸਵਾ ਸਾਲ ਹੋ ਗਿਆ ਜੀ ਰੱਖੀ ਨੂੰ ਦਾੜ੍ਹੀ ਕੇਸ, ਤੇ ਮੈਨੂੰ ਐ ਸੀ ਪਹਿਲਾਂ ਆਪਦਾ ਮਨ ਮਨ ਸੁਧਾਰਾਂ ਵੀ ਫਿਰ ਇਹ ਲਾ- ਆਪਾਂ ਅੰਮ੍ਰਿਤ ਛਕਣ ਦਾ ਮੇਰਾ ਮਨ ਆ, ਵੀ ਤੁਸੀਂ ਦੱਸੋ ਜੀ ਆਪਾਂ ਕਦੋਂ ਛਕਣਾ ਚਾਹੀਦਾ ਬੰਦੇ ਨੂੰ?
ਦੇਖੋ ਦੇਖੋ ਪਹਿਲਾਂ ਤਾਂ ਰੋਜ਼ ਤੁਸੀਂ ਸਤ ਸੰਗਤ ਕਰੋ, ਕਿਸੇ ਮਹਾਂਪੁਰਸ਼ ਦੀ ਸੰਗਤ ਕਰੋ ਜਾਂ ਕਿਸੇ ਚੰਗੇ ਪ੍ਰਚਾਰਕ ਦੇ ਕੋਲੇ ਬੈਠੋ, ਉਹਦੇ ਕੋਲੋਂ ਤੁਸੀਂ ਗ- ਆਪਣੇ ਸਿੱਖ ਧਰਮ ਬਾਰੇ ਸੁਣੋ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਅੰਮ੍ਰਿਤ ਛਕਣ ਬਾਰੇ ਪਹਿਲਾਂ ਤੁਸੀਂ ਆਪਣੀ ਅੰਦਰੋਂ ਤਿਆਰੀ ਕਰੋ, ਸਿੱਖ ਰਹਿਤ ਮਰਜ਼ਾਦਾ ਪੜ੍ਹੋ, ਹੋਰ ਧਰਮ ਦੇ ਨਾਲ ਸਰਬੰਧ ਧਰਮ ਦੇ ਨਾਲ ਜਿਹੜੇ ਮਤਲਬ ਅ, ਗ੍ਰੰਥ ਸੰਬੰਧਿਤ ਹੈ ਉਹਨਾਂ ਦੀ ਪੜ੍ਹਾਈ ਕਰੋ।
ਠੀਕ ਆ। ਠੀਕ ਹੈ ਜੀ। ਠੀਕ ਆ।
ਜੇ ਤੁਸੀਂ ਨਹੀਂ ਪੜ੍ਹ ਸਕਦੇ, ਕਿਸੇ ਕੋਲੇ ਕਲਾਸ ਲਾਓ, ਉਹਦੇ ਕੋਲ ਸੁਣੋ।
ਠੀਕ ਆ। ਠੀਕ ਹੈ ਜੀ।
ਹੌਲੀ ਹੌਲੀ ਪਹਿਲਾਂ ਮਤਲਬ ਜਿਹੜਾ ਗੁਰੂ ਦਾ ਗਿਆਨ ਇਹਦੇ ਰਾਹੀਂ ਮਤਲਬ ਮਨ ਨੂੰ ਪੱਕਾ ਕਰੀਦਾ।
ਠੀਕ ਹੈ ਜੀ।
ਜਦੋਂ ਗੁਰੂ ਦਾ ਗਿਆਨ ਰਾਹੀਂ ਮਨ ਪੱਕਾ ਹੋ ਜਾਂਦਾ, ਫਿਰ ਅੰਮ੍ਰਿਤ ਛਕ ਲਓ, ਫਿਰ ਨਹੀਂ ਡੋਲਦਾ ਬੰਦਾ।
ਠੀਕ ਆ।
ਹੁਣ ਕਈ ਦੇਖਾ ਦੇਖੀ ਅੰਮ੍ਰਿਤ ਛਕ ਲੈਂਦੇ ਆ।
ਠੀਕ ਆ।
ਉਹ ਦੇਖਾ ਦੇਖੀ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ।
ਸਹੀ ਗੱਲ ਹੈ ਜੀ।
ਉਹ ਚਾਰ ਮਹੀਨੇ ਬਾਅਦ ਕਿਰਪਾਨ ਲਾਹ ਦਿੰਦੇ, ਕਛਹਿਰੇ ਲਾਹ ਦਿੰਦੇ, ਅਹ ਮਤਲਬ ਅੰਮ ਭੰਗ ਕਰ ਦਿੰਦੇ।
ਠੀਕ ਆ। ਠੀਕ ਆ।
ਤੇ ਉਦੋਂ ਤਾਂ ਬੰਦਾ ਨਾ ਹੀ ਛਕੇ ਉਹ ਹੀ ਚੰਗਾ।
ਠੀਕ ਆ।
ਅੰਮ੍ਰਿਤ ਛਕਣ ਤੋਂ ਪਹਿਲਾਂ ਮਤਲਬ ਤਿਆਰੀ ਕਰੋ, ਗੁਰਬਾਣੀ ਦਾ ਗਿਆਨ ਪ੍ਰਾਪਤ ਕਰੋ, ਇਤਿਹਾਸ ਦਾ ਗਿਆਨ ਪ੍ਰਾਪਤ ਕਰੋ, ਫਿਰ ਤੁਸੀਂ ਖੰਡੇ ਦੀ ਪੌਲ ਲਓ।
ਓਕੇ। ਹਾਂਜੀ ਹਾਂਜੀ। ਠੀਕ ਆ।
ਠੀਕ ਆ। ਬਾਬਾ ਜੀ, ਇੱਕ ਨਾ ਤੁਹਾਡੇ ਜਦੋਂ ਤੁਸੀਂ ਬਾਣੀ ਗੁਰਬਾਣੀ ਜੋ ਪੜ੍ਹਦੇ ਹੋ, ਤੁਹਾਡੇ ਅ, ਆਵਾਜ਼ 'ਚ ਮਠਿਆਸ ਬਹੁਤ ਹੈ ਜੀ।
ਇਹ ਮਿਠਾਸ ਤਾਂ ਨਹੀਂ, ਮੈਂ ਤਾਂ ਨਹੀਂ ਮੰਨਦਾ ਇਹਨੂੰ, ਮੇਰੇ 'ਚ ਮਿਠਾਸ, ਮੇਰੀ ਆਵਾਜ਼ ਹੀ ਖਰਾਬ ਇਸ ਤਰ੍ਹਾਂ।
ਹਾਂਜੀ।
ਉਹ ਮੈਂ ਇੰਨਾ ਵੀ ਮੈਂ ਮਤਲਬ ਮੈਂ ਮਤਲਬ ਹੌਲੀ ਹੌਲੀ ਕਥਾ ਕਰਦਾ, ਮੈਂ ਤੇਜ਼ੀ ਨਾਲ ਨਹੀਂ।
ਵੀ ਕੱਲਾ ਕੱਲੀ ਗੱਲ ਸਮਝ ਆਉਂਦੀ ਹੈ ਜੀ। ਹਾਂਜੀ। ਨਾ ਉਹ ਇਕੱਲਾ ਕੱਲਾ ਟੱਪਾ ਟੱਪਾ ਕੱਲਾ ਕੱਲਾ ਗੱਲ ਦਾ ਐਨ ਵੀ ਚਿਣ ਕੇ ਧਰ ਦਿਓ ਮੈਂ ਮੈਂ ਬਸ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਬਹੁਤ ਵਧੀਆ ਲੱਗੀ, ਮੈਂ ਤੁਹਾਡੀ ਸੁਣਦਾ ਹੁੰਦਾ ਕਥਾ ਤੇ ਆਵਾਜ਼ ਵਧੀਆ ਲੱਗਦੀ ਆ ਤੇ ਇੱਕ ਟਕਿਆ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਵੱਡੀ ਗੱਲ ਤਾਂ ਇਹ ਵਧੀਆ ਲੱਗੀ ਵੀ ਤੁਹਾਡੇ ਮੂੰਹ ਜ਼ਬਾਨੀ ਜ਼ਿਆਦਾ।
ਹਾਂਜੀ ਹਾਂਜੀ।
ਹੂੰ। ਤੇ ਇਹ ਭਾਈ ਬਾਬਾ ਜੀ ਨੇ ਦੱਸਿਆ ਆਪਾਂ ਨੂੰ ਵੀ ਪਹਿਲਾਂ ਮਨ ਬਣਾਉਣਾ ਚਾਹੀਦਾ, ਫਿਰ ਅੰਮ੍ਰਿਤ ਛਕਣਾ ਚਾਹੀਦਾ। ਕਈ ਕੀ ਕਰਦੇ ਆ, ਘਰ ਦੀਆਂ ਬੁੜੀਆਂ ਧੱਕੇ ਨਾਲ ਅੰਮ੍ਰਿਤ ਛਕਾ ਦਿੰਦੀਆਂ, ਉਹ ਫਿਰ ਮੁੜ ਕੇ ਫੇਰ ਜੀ ਦਾਰੂ ਪਿਆਲੇ ਲੋਕ ਪੀਣ ਲੱਗ ਜਾਂਦੇ ਆ।
ਹੂੰ ਹੂੰ। ਹਾਂਜੀ ਹਾਂਜੀ।
ਉਹ ਗੱਲ ਮੈਨੂੰ ਤਾਂ ਆਪ ਨੂੰ ਵੀ ਠੀਕ ਲੱਗੀ ਵੀ ਪਹਿਲਾਂ ਮਨ ਬਣਾਓ।
ਪਹਿਲਾਂ ਪਹਿਲਾਂ ਗੁਰਬਾਣੀ ਦਾ ਗੁਰਬਾਣੀ ਦਾ ਗਿਆਨ ਲਵੋ, ਗੁਰਮਤਿ ਦਾ ਗਿਆਨ ਲਵੋ, ਗੁਰਮਤਿ ਨੂੰ ਸਮਝੋ, ਗੁਰਮਤਿ ਨੂੰ ਸਮਝੋ, ਫਿਰ ਗੁਰਮਤਿ ਨੂੰ ਸਮਝ ਕੇ ਅੰਮ੍ਰਿਤ ਛਕੋ।
ਹਾਂਜੀ। ਹੂੰ। ਠੀਕ ਆ। ਠੀਕ ਆ।
ਕਿਉਂਕਿ ਸਾਨੂੰ ਸਿੱਖੀ ਧਰਮ ਦੇ ਅਸੂਲਾਂ ਦਾ ਪਹਿਲਾਂ ਪਤਾ ਹੋਣਾ ਚਾਹੀਦਾ।
ਠੀਕ ਆ।
ਉਹਨਾਂ ਅਸੂਲਾਂ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਓ, ਅੰਮ੍ਰਿਤ ਛਕੋ, ਜੋ ਹਦਾਇਤਾਂ ਪੰਜ ਪਿਆਰੇ ਦਿੰਦੇ ਨੇ ਹਦਾਇਤਾਂ ਦੇ ਪਹਿਰਾ ਦਿਓ।
ਠੀਕ ਆ ਜੀ। ਹਾਂਜੀ। ਠੀਕ ਆ।
ਅੰਮ੍ਰਿਤ ਕੋਈ ਔਖਾ ਨਹੀਂ ਗਾ।
ਹਾਂਜੀ।
ਇਹ ਤਾਂ ਮਤਲਬ ਅੰਮ ਜਿਹੜੇ ਸਾਡੇ ਦੁਸ਼ਮਣ ਸੀ ਨਾ, ਉਹਨਾਂ ਨੇ ਪ੍ਰਚਾਰ ਹੀ ਉਹ ਜਿਹਾ ਕੀਤੇ ਵੀ ਅੰਮ੍ਰਿਤ ਨਾ ਛਕੋ, ਤੁਹਾਡਾ ਅੰਮ੍ਰਿਤ ਨਹੀਂ ਰਹਿਣਾ, ਫਲਾਨੀ ਢੀਂਕੀਆਂ ਡਰਾਇਆ ਹੋਇਆ, ਤੇ ਕਈ ਸਾਧਾਂ ਨੇ ਡਰਾਇਆ ਹੋਇਆ ਵੀ ਤੁਸੀਂ ਅੰਮ੍ਰਿਤ ਨਾ ਛਕੋ।
ਹਾਂਜੀ। ਠੀਕ ਆ ਜੀ। ਠੀਕ ਆ।
ਲੇਕਿਨ ਅੰਮ੍ਰਿਤ ਛਕਣਾ ਮਤਲਬ ਅੰਮ੍ਰਿ ਅੰਮ੍ਰਿਤ ਨੂੰ ਰੱਖਣਾ ਕੋਈ ਔਖਾ ਨਹੀਂ ਹੈ, ਬਹੁਤ ਸੌਖਾ ਹੈ।
ਹਾਂਜੀ।
ਸਵੇਰੇ ਉੱਠੋ, ਇਸ਼ਨਾਨ ਕਰੋ, ਨਿਤਨੇਮ ਦਾ ਪਾਠ ਕਰੋ, ਬਾਕੀ ਕੰਮ ਕਰੀ ਚਲੋ ਉਹਦਾ ਬਸ, ਸ਼ਾਮ ਨੂੰ ਰਹਿਰਾਸ ਕਰ ਲਓ।
ਹਾਂਜੀ। ਹਾਂਜੀ। ਠੀਕ ਆ। ਠੀਕ ਆ।
ਹਾਂਜੀ ਹਾਂ।
ਬਾਬਾ ਜੀ, ਪਹਿਲਾਂ ਮੈਂ ਵੀ ਐਵੇਂ ਕਹਦੇ ਦਾਰੂ ਦੂਰੂ ਪੀਂਦਾ ਰਿਹਾ ਸੀ, ਮੈਨੂੰ ਹੋ ਗਏ ਸਵਾ ਕੁ ਸਾਲ, ਤੇ ਹੁਣ ਬਾਬਾ ਜੀ ਮੇਰਾ ਕੋਈ ਸਰੀਰ ਨਹੀਂ ਦੁਖਦਾ, ਆਟੋਮੈਟਿਕ ਅੱਖ ਖੁੱਲ੍ਹ ਜਾਂਦੀ ਆਪੇ ਸਾਰਾ ਕੁਛ।
ਹੂੰ। ਹਾਂਜੀ ਹਾਂਜੀ।
ਪਹਿਲਾਂ ਮੈਨੂੰ ਐਂ ਲੱਗਦਾ ਵੀ ਔਖਾ ਹੈ ਨਾ ਵੀ ਐਂ ਵੀ ਹੁਣ ਚੱਲ ਆਪਾਂ ਮੈਂ ਹੁਣੀ ਪੰਦਰਾਂ ਵੀਹ ਦਿਨ ਹੋ ਗਏ ਗੁਰੂ ਘਰ ਆਉਣ ਲੱਗਿਆ, ਪਰ ਮੈਂ ਗੁਰਬਾਣੀ ਤਾਂ ਘਰੇ ਪਾਠ ਕਰਦੇ ਆ ਬੈਠ ਕੇ, ਵਾਹਿਗੁਰੂ ਸਤਿਨਾਮ ਦਾ ਜਾਪ ਕਰਦੇ ਆ, ਤੇ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਵੀ ਨਹੀਂ ਹੈਗਾ।
ਦੇਖੋ, ਹਾਂਜੀ, ਦੇਖੋ ਜਦੋਂ ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਬਾਕੀ ਤੁਹਾਡੀ ਮੈਂ ਜਦੋਂ ਕਥਾ ਕੁਥਾ ਸੁਣੀ, ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਸੀ। ਮੇਰਾ ਮੈਂ ਕੰਮ ਕਾਰਾਂ 'ਚ ਫਿਰ ਨਿਕਲ ਜਾਂਦਾ ਸੀ ਵੀਰੇ, ਕਿਉਂਕਿ ਕੰਮ ਦੀ ਖਿੱਚ ਹੁੰਦੀ ਆ।
ਠੀਕ ਹੈ, ਠੀਕ ਹੈ। ਹੂੰ।
ਤੇ ਮੈਨੂੰ ਤੁਹਾਡਾ ਵਧੀਆ ਲੱਗਿਆ ਵੀ ਆਪਾਂ ਬਾਬੇ ਨਾਲ ਗੱਲਬਾਤ ਕਰੀਏ। ਤੇ ਇੱਕ ਬਾਬਾ ਜੀ, ਜਿਵੇਂ ਅੱਜ ਕੱਲ੍ਹ ਗੁਰੂ ਘਰ ਹਰ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਹੋ ਗਏ ਹਨਾ, ਤੇ ਜਿਵੇਂ ਅੱਜ ਕੱਲ੍ਹ ਸਪੀਕਰ ਦੀ ਇੱਕ ਦੂਜੇ ਖਿੱਚ ਦੇ ਨਾਲ ਜਿਹੜੇ ਕਮੇਟੀ ਲਾ ਲਓ ਜਾਂ ਪਿੰਡ ਵਾਲੇ ਸੰਯੋਗ ਦੇ ਨਾਲ ਇੱਕ ਦੂਜੇ ਦੀ ਆਵਾਜ਼ ਘੱਟ ਵੱਧ ਕ- ਕਰਕੇ ਤੇ ਤਿੰਨ ਸਪੀਕਰ ਚੱਲਦੇ ਆ ਪਿੰਡ 'ਚ, ਕਿਸੇ ਦੀ ਗੱਲਬਾਤ ਸੁਣਦੀ ਨਹੀਂ।
ਹਾਂਜੀ ਹਾਂਜੀ। ਹੂੰ ਹੂੰ।
ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਜੀ?
ਦੇਖੋ, ਪਹਿਲੀ ਗੱਲ ਤਾਂ ਇਉਂ ਹੈ ਵੀ ਇੱਕ ਪਿੰਡ ਵਿੱਚ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ, ਕਿਉਂਕਿ ਉੱਥੇ ਗੁਰਦੁਆਰੇ ਵਿੱਚ ਚੰਗਾ ਪ੍ਰਬੰਧ ਹੋਵੇ, ਚੰਗੇ ਪ੍ਰਚਾਰਕ ਹੋਣ, ਚੰਗੇ ਰਾਗੀ ਜਥਾ ਹੋਵੇ, ਚੰਗਾ ਪ੍ਰਚਾਰਕ ਹੋਵੇ, ਅਤੇ ਉਸ ਜਿਹੜਾ ਇੱਕ ਗੁਰਦੁਆਰਾ, ਉਹ ਫਿਰ ਸਾਰੇ ਪਿੰਡ ਵਿੱਚ ਇੱਕ ਹੀ ਆਵਾਜ਼ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਆ। ਹਾਂਜੀ, ਠੀਕ ਆ।
ਜਦੋਂ ਇੱਕ ਇੱਕ ਪਿੰਡ ਵਿੱਚ ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਬਣ ਜਾਂਦੇ ਆ।
ਹਾਂਜੀ।
ਅੱਛਾ, ਫੇਰ ਕੀ ਹੈ ਵੀ ਇੱਕ ਬੰਦਾ ਕਥਾ ਕਰਦਾ ਹੁੰਦਾ ਸਪੀਕਰ, ਦੂਜਾ ਸਪੀਕਰ 'ਚ ਕੋਈ ਬਾਣੀ ਪੜ੍ਹਦਾ ਹੁੰਦਾ, ਕੋਈ ਸੁਖਮਨੀ ਪੜ੍ਹਦਾ।
ਹਾਂਜੀ।
ਹੁਣ ਇੱਕ ਬੰਦਾ ਸਪੀਕਰ 'ਚ ਕਥਾ ਕਰੀ ਜਾਂਦਾ, ਦੂਜੇ ਗੁਰਦੁਆਰੇ ਵਾਲਾ ਨਿਤਨੇਮ ਕਰੀ ਜਾਂਦਾ, ਤੀਜੇ ਗੁਰਦੁਆਰੇ ਵਾਲਾ satnamwaheguru ਜੀ ਪਾਈ ਜਾਂਦਾ, ਕੋਈ ਨਾਨਕ ਸਾਹਿਬ ਕਰੀ ਜਾਂਦਾ, ਕੋਈ ਜਾਪ ਸਾਹਿਬ ਕਰੀ ਜਾਂਦਾ, ਕੋਈ ਕਥਾ ਕਰੀ ਜਾਂਦਾ।
ਹਾਂਜੀ, ਠੀਕ ਆ। ਠੀਕ ਆ।
ਸੁਣਨ ਵਾਲੇ ਦੇ ਪੱਲੇ ਕੱਖ ਨਹੀਂ ਪੈਂਦਾ, ਕਿਉਂਕਿ ਉਹਦੀ ਉਹਦੀ ਸੁਰਤ ਮਤਲਬ ਟਿਕਾਊ 'ਚ ਨਹੀਂ ਰਹਿੰਦੀ, ਕਿਤੇ ਉੱਧਰ ਚਲੀ ਜਾਂਦੀ, ਕਿਤੇ ਉੱਧਰ, ਇੱਕ ਥਾਂ ਤੇ ਨਹੀਂ ਟਿਕਦੀ।
ਠੀਕ ਆ। ਹੂੰ। ਸਹੀ ਗੱਲ ਹੈ ਜੀ।
ਦੂਜਾ ਹੁਣ ਜਿਹੜੇ ਗੁਰਦੁਆਰੇ, ਜਿੰਨੇ ਜ਼ਿਆਦਾ ਗੁਰਦੁਆਰੇ ਮਤਲਬ ਪਿੰਡਾਂ 'ਚ ਬਣੇ ਆ, ਗ੍ਰੰਥੀ ਵੱਖਰੇ ਵੱਖਰੇ ਹੁੰਦੇ ਆ, ਉਹਨਾਂ ਦੇ ਵੱਖਰੇ ਵੱਖਰੇ ਵਿਚਾਰ ਹੁੰਦੇ, ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ।
ਹੂੰ। ਸਹੀ ਗੱਲ ਹੈ ਜੀ। ਹਾਂਜੀ। ਠੀਕ ਹੈ ਜੀ।
ਦੂਸਰਾ ਜਿਹੜਾ ਸਿੱਖੀ ਦਾ ਦੁਸ਼ਮਣ ਹੈ, ਉਹਨੇ ਤਾਂ ਸਿੱਖਾਂ ਨੂੰ ਪਾੜ ਕੇ ਰੱਖਣਾ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ ਪਾੜ ਕੇ ਰੱਖਣਾ, ਵੀ ਸਿੱਖ ਕਿਤੇ ਮਤਲਬ ਏਕਤਾ ਦੀ ਲੜੀ ਵਿੱਚ ਨਾ ਆ ਕੇ ਟਿਕ ਜਾਣ।
ਹਾਂਜੀ, ਠੀਕ ਹੈ ਜੀ। ਠੀਕ ਆ।
ਤੇ ਜਿੰਨੇ ਗੁਰਦੁਆਰੇ ਬਣਦੇ ਆ, ਉਨੀਆਂ ਹੀ ਪਾਰਟੀਆਂ ਬਣਦੀਆਂ।
ਹੂੰ। ਠੀਕ ਹੈ ਜੀ।
ਅੱਛਾ, ਉਨੀਆਂ ਪਾਰਟੀਆਂ ਬਣਦੀਆਂ, ਫਿਰ ਆਪਸ ਵਿੱਚ ਵੈਰ ਵਿਰੋਧ, ਆਪਸ ਵਿੱਚ ਵੈਰ ਉਹ ਵੱਧ ਜਾਂ ਵੱਧ ਜਾਂਦਾ।
ਠੀਕ ਹੈ ਜੀ। ਹਾਂਜੀ।
ਜੇ ਇੱਕ ਗੁਰਦੁਆਰੇ ਨੂੰ ਕਹਿ ਦਈਏ ਤੂੰ ਸਪੀਕਰ ਬੰਦ ਕਰ ਦੇ, ਚੱਲ ਇੱਕ ਚਲੀ ਜਾਵੇ, ਉਹ ਸੁਣਦਾ ਨਹੀਂ, ਬਣਦਾ ਸੁਣਦਾ ਨਹੀਂ, ਬੰਦ ਨਹੀਂ ਕਰਦੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਤਾਂ ਸਿਰਫ ਪਿੰਡਾਂ ਵਿੱਚ ਰੌਲਾ ਹੀ ਪਈ ਜਾਂਦਾ, ਰੌਲਾ ਹੀ ਸਾਊਂਡ ਦਾ।
ਠੀਕ ਹੈ ਜੀ।
ਦੂਸਰਾ ਜਿਹੜਾ ਸਾਊਂਡ ਹੈ, ਸਾਊਂਡ ਦੀ ਜਿਹੜੀ ਆਵਾਜ਼ ਹੈ, ਇਹ ਮਾਨਸਿਕ ਰੋਗੀ ਵਾਸਤੇ ਖਤਰਨਾਕ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ।
ਜਿਹੜਾ ਬੰਦਾ ਦਿਮਾਗੀ ਰੋਗੀ ਹੈ ਨਾ, ਉਹਦੇ ਵਾਸਤੇ ਸਾਊਂਡ ਦੀ ਆਵਾਜ਼ ਦੀਆਂ ਤਰੰਗਾਂ ਜਿਹੜੀਆਂ ਉਹ ਖਤਰਨਾਕ ਹੈ।
ਹਾਂਜੀ, ਹਾਂਜੀ, ਕਿਉਂਕਿ ਜਿਵੇਂ ਗੁਰੂ ਘਰ ਦੇ ਨੇੜੇ ਹੈ ਜੀ, ਤੁਸੀਂ ਐਂ ਕਰੋ ਹਰ ਇੱਕ ਗੁਰੂ ਘਰ ਦੇ ਗੇੜੇ ਚੱਲ ਜਾਓ ਤੁਸੀਂ ਕਿਸੇ ਪਿੰਡ 'ਚ ਵੀ, ਇਕੱਲੇ ਆਪਣੇ ਪਿੰਡ ਦੀ ਗੱਲ ਨਹੀਂ ਹੈਗੀ।
ਹੂੰ ਹੂੰ
ਅਤੇ ਹਰ ਇੱਕ ਕਿਸੇ ਦਾ ਬੱਚੇ ਨੇ ਪੜ੍ਹਨਾ ਜੀ, ਕਿਸੇ ਦੇ ਪੇਪਰ ਚੱਲਦੇ ਆ, ਕਿਸੇ ਦਾ ਫੋਨ ਬੱਚਾ ਬਾਹਰ ਗਿਆ ਵਾ ਤਾਂ ਫੋਨ ਆਉਣਾ, ਅਤੇ ਹਰ ਇੱਕ ਪਰੇਸ਼ਾਨ ਹੈ ਜੀ।
ਹੂੰ ਹਾਂਜੀ, ਅਸਲ ਅਕਾਲ ਤਖਤ ਅਕਾਲ ਤਖਤ ਤੇ ਤਾਂ ਮਤਾ ਪਾਇਆ ਹੋਇਆ ਵੀ ਬਾਹਰਲੇ ਸਪੀਕਰ ਬੰਦ ਰੱਖੋ, ਤੁਸੀਂ ਅੰਦਰਲੇ ਅੰਦਰ ਚਲਾਓ।
ਇਹ ਤੇ ਹਾਂਜੀ, ਠੀਕ ਹੈ ਜੀ। ਠੀਕ ਆ।
ਸ਼ਹਿਰਾਂ ਵਿੱਚ ਤਾਂ ਅੰਦਰਲੇ ਬਾਹਰਲੇ ਬੰਦ ਹੁੰਦੇ, ਅੰਦਰ ਹੀ ਚੱਲਦੇ।
ਠੀਕ ਆ। ਉਹ ਤੁਸੀਂ ਐਂ ਦੇਖੋ ਜੀ, ਹਰਿਮੰਦਰ ਸਾਹਿਬ ਆਪਾਂ ਜਾਂਦੇ ਹਾਂ ਮੱਥਾ ਟੇਕਣ, ਤੁਸੀਂ ਵੀ ਗਏ ਹੋ ਕਈ ਵਾਰਾਂ, ਅਤੇ ਉੱਥੇ ਕਿੰਨਾ ਟਿਕਾਊ ਆ ਜੀ ਬਾਣੀ ਦਾ।
ਹਾਂ, ਹਾਂਜੀ ਹਾਂਜੀ।
ਅਤੇ ਤੁਸੀਂ ਐਂ ਦੇਖੋ ਜੀ, ਆਪਾਂ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ, ਪਰ ਮਹਾਰਾਜ ਦੀ ਆਪਾਂ ਪਰਿਕਰਮਾ ਕਰਦੇ ਹਾਂ, ਮੈਨੂੰ ਕਹਿਣਾ ਨਹੀਂ ਆਉਂਦਾ, ਸੋਰੀ, ਅਤੇ ਵੀ ਕਿੰਨੀ ਸ਼ਾਂਤੀ ਮਿਲਦੀ ਜੀ, ਉਨੀ ਉਨੀ ਆਵਾਜ਼ ਮਿੱਠੀ ਮਿੱਠੀ ਜਿਹੀ ਆਉਂਦੀ ਹੈ, ਹੈ ਨਾ।
ਪਰਕਰਮਾ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਅਤੇ ਕਈ ਪਿੰਡਾਂ 'ਚ ਮੈਂ ਇੱਥੇ ਵੀ ਦੇਖਿਆ ਜੀ, ਆਪਣੇ ਠੀਕਰੀ ਵਾਲੇ ਪਿੰਡ ਨੇੜੇ ਆ, ਅਤੇ ਇੱਧਰ ਆਪਣੇ ਰੈਸਰ ਦੇ ਨਾਲ ਪਿੰਡ ਇੱਕ, ਉੱਥੇ ਵੀ ਸਪੀਕਰ ਇੱਦਾਂ ਇੱਦਾਂ ਮਿੱਠੀ ਮਿੱਠੀ ਆਵਾਜ਼, ਜਿੰਨੀ ਕੁ ਲੋੜ ਆ ਅਗਲੇ ਨੇ ਉਸ ਹਿਸਾਬ ਨਾਲ ਸੈਟਿੰਗ ਕਰ ਲੈਂਦੇ ਆ ਵੀ ਜਿੰਨੀ ਕੁ ਜ਼ਰੂਰਤ ਆ।
ਹੂੰ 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 ਹਾਂਜੀ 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 ਹਾਂਜੀ।
ਅਤੇ
ਅਸਲ ਵਿੱਚ ਤਾਂ ਇਹ ਜਿਹੜਾ ਮਤਲਬ ਗੁਰੂ ਕਾ ਸਿੱਖ ਆ, ਉਹਨੂੰ ਤਾਂ ਗੁਰਦੁਆਰੇ ਸਾਹਿਬ ਆ ਕੇ ਹਾਜ਼ਰੀ ਭਰਨੀ ਚਾਹੀਦੀ ਆ, ਉੱਥੇ ਹੀ ਮਤਲਬ ਗੁਰਬਾਣੀ ਦੀ ਕਥਾ ਸੁਣੇ।
ਠੀਕ ਆ। ਹਾਂਜੀ।
ਦੇਖੋ, ਟਾਈਮ ਤਾਂ ਹਰੇਕ ਨੂੰ ਕੱਢਣਾ ਪੈਂਦਾ, ਹਰੇਕ ਕੰਮ ਵਾਸਤੇ ਆਪਾਂ ਟਾਈਮ ਕੱਢਦੇ ਹਾਂ।
ਹਾਂਜੀ, ਕੱਢਦੇ ਆ ਜੀ, ਕੱਢਦੇ ਆ।
ਲੇਕਿਨ ਗੁਰਦੁਆਰਾ ਵਿੱਚ ਕਥਾ ਸੁਣਨ ਵਾਸਤੇ ਤਾਂ ਬਹੁਤ ਘੱਟ ਟਾਈਮ ਮੈਂ ਦੇਖਦਾ ਹੀ ਹਾਂ, ਮੈਂ ਰੋਜ਼ ਕਥਾ ਕਰਦਾ, ਲੇਕਿਨ ਗੁਰਦੁਆਰੇ ਕਥਾ ਸੁਣਨ ਵਾਸਤੇ ਬਹੁਤ ਟਾਈਮ ਘੱਟ ਰੱਖਦੇ।
ਹੂੰ। ਹਾਂਜੀ। ਠੀਕ ਹੈ ਜੀ।
ਹਾਂਜੀ, ਵੱਡੀ ਤਰਾਸਦੀ ਹੈ ਵੀ ਜਿਹੜਾ ਬੰਦਾ ਕਥਾ ਕਰਦਾ, ਪ੍ਰਚਾਰ ਕਰਦਾ, ਕਈ ਵਾਰੀ ਤਾਂ ਮਤਲਬ ਇਕੱਲੀਆਂ ਕੰਧਾਂ ਹੀ ਸੁਣਦੀਆਂ ਹੁੰਦੀਆਂ, ਕੋਈ ਵੀ ਨਹੀਂ ਬੈਠਾ ਹੁੰਦਾ, ਮੱਥਾ ਟੇਕ ਟਕ ਤੁਰੇ ਜਾਂਦੇ, ਕੋਈ ਬਹਿੰਦਾ ਨਹੀਂ, ਕਰਦਾ ਨਹੀਂ, ਸੁਣਦਾ ਨਹੀਂ ਕੋਈ।
ਹਾਂਜੀ। ਹਾਂਜੀ। ਠੀਕ ਹੈ। ਗੱਲ ਸੁਣਦਾ ਨਹੀਂ ਕੋਈ, ਠੀਕ ਹੈ।
ਇਹ ਵੱਡਾ ਦੁਖਾਂਤ ਹੈ।
ਠੀਕ ਹੈ ਜੀ।
ਤੇ ਹੁਣ ਸੋਚੀਦਾ ਵੀ ਮਤਲਬ ਪੜ੍ਹਾਈ ਵੀ ਕੀਤੀ ਹੈ ਹਨਾ, ਵੀ ਕਥਾ ਕਰਦੇ ਸੁਣਦਾ ਨਹੀਂ, ਦੱਸੋ ਕੀ ਕਰੀਏ।
ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ,
ਦੂਸਰੀ ਗੱਲ ਹੈ ਸਾਡੀ ਡਿਊਟੀ ਹੁੰਦੀ ਹੈ, ਉਹ ਟਾਈਮ ਅਸੀਂ ਆਪਦਾ ਪੂਰਾ ਕਰਨਾ ਹੁੰਦਾ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਇੱਕ ਬਾਬਾ ਜੀ ਇੱਥੇ ਆਪਣਾ ਮੋਗੇ ਲਾਗੇ ਪਿੰਡ ਆ, ਮੈਂ ਉਹਦੀ ਸੁਣਦਾ ਹੁੰਦਾ ਕਥਾ ਸਾਰੀ, ਜਿਵੇਂ ਆਪਾਂ ਕਰਦੇ ਹਾਂ ਆਪਾਂ ਪੋਡਕਾਸਟ, ਤੇ ਉਹ ਬੰਦਾ ਕਹਿੰਦਾ ਵੀ ਤੁਸੀਂ ਬਾਰਾਂ ਤੋਂ ਤਿੰਨ ਚਾਰ ਵਜੇ ਤੱਕ ਉੱਠ ਕੇ ਜੇ ਵਾਹਿਗੁਰੂ ਵਾਹਿਗੁਰੂ ਵੀ ਕਰੋਗੇ ਤਾਂ ਪਰਮਾਤਮਾ ਵੀ ਛੇ ਮਹੀਨੇ ਤੁਸੀਂ ਲਗਾਤਾਰ ਮੇਰੇ ਕਹੇ ਤੋਂ ਕਰ ਲਓ, ਵੀ ਤੁਹਾਡੇ ਘਰ ਦੇ ਰੰਗ ਢੰਗ ਹੀ ਬਦਲ ਜਾਣਗੇ, ਵੀ ਪਰਮਾਤਮਾ ਇੰਨੀ ਸਹਾਈ ਕਰਦਾ ਘਰ।
ਹਾਂ। ਦੇਖੋ
ਤਾਂ ਤੁਸੀਂ ਪੰਦਰਾਂ ਮਿੰਟ ਕਰੋ ਚਾਹੇ ਪੰਜ ਮਿੰਟ ਕਰੋ, ਵੀ ਤੁਸੀਂ ਜ਼ਰੂਰ ਕਰੋ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ।
ਠੀਕ ਹੈ।
ਹਾਂਜੀ।
ਦੇਖੋ, ਵਾਹਿਗੁਰੂ ਦਾ ਜਾਪ ਕਰਨਾ ਕੋਈ ਮਾੜਾ ਨਹੀਂ ਹੈ।
ਹਾਂਜੀ ਹਾਂਜੀ।
ਲੇਕਿਨ ਗੁਰਬਾਣੀ ਜਿਹੜਾ ਸਾਨੂੰ ਜਾਪ ਕਰਨ ਵਾਸਤੇ ਆਖਦੀ ਹੈ,
ਹਾਂਜੀ,
ਉਹ ਹੈਗਾ ਗੁਰੂ ਦੇ ਗਿਆਨ ਦਾ ਜਾਪ।
ਠੀਕ ਹੈ ਜੀ।
ਜੋ ਗੁਰਬਾਣੀ ਦਾ ਗਿਆਨ ਆ, ਮਹਾਰਾਜ ਕਹਿੰਦੇ ਐਸਾ ਗਿਆਨ ਜਪੋ ਮੇਰੇ ਮੀਤ, ਜਾਂ ਐਸਾ ਗਿਆਨ ਜਪੋ ਮੇਰੇ ਮੀਤਾ।
ਠੀਕ ਹੈ ਜੀ।
ਮਹਾਰਾਜ ਕਹਿੰਦੇ ਐਸਾ ਗਿਆਨ ਜਪੋ ਮਨ ਮੇਰੇ।
ਹਾਂਜੀ।
ਹੁਣ ਗੁਰਬਾਣੀ ਉਹ ਕਹਿੰਦੀ ਹੈ ਵੀ ਤੁਸੀਂ ਗਿਆਨ ਦਾ ਚਿੰਤਨ ਕਰੋ, ਜੋ ਗੁਰਬਾਣੀ ਵਿੱਚ ਲਿਖਿਆ ਨਾ, ਉਹ ਉਹਦੇ ਅਰਥਾਂ ਅਰਥਾਂ ਨੂੰ ਪੜ੍ਹੋ, ਉਹਦੇ ਅਰਥਾਂ ਦਾ ਹੀ ਚਿੰਤਨ ਕਰੋ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਤੇ ਇਹ ਮਤਲਬ ਇਹ ਗੁਰੂ ਕੇ ਸਿੱਖ ਦਾ ਜਾਪ ਹੈ, ਗੁਰਬਾਣੀ ਦਾ ਜਿਹੜੀ ਜਿਹੜਾ ਗਿਆਨ ਹੈ।
ਠੀਕ ਹੈ। ਉਹ ਇਹ ਗੱਲ ਕੀ ਹੈ ਨਾ ਵੀ ਜਿਹਨੂੰ ਨਹੀਂ ਪੜ੍ਹਨੀ ਆਉਂਦੀ।
ਅੱਛਾ, ਦੂਸਰੀ ਗੱਲ ਹੈ ਵੀ ਮਨ ਦੀ ਮਨ ਦੀ ਸ਼ਾਂਤੀ ਟਿਕਾਓ ਚਾਹੀਦਾ ਹੈ।
ਹਾਂ, ਹਾਂਜੀ।
ਜਿਸ ਤਰੀਕੇ ਨਾਲ ਕਿਸੇ ਦਾ ਮਨ ਟਿਕਦਾ ਟਿਕਾਓ, ਵਾਹਿਗੁਰੂ ਦਾ ਜਾਪ ਕਰਨ ਨਾਲ ਜੇ ਟਿਕਦਾ ਟਿਕੇ, ਚੰਗੀ ਗੱਲ।
ਠੀਕ ਹੈ। ਠੀਕ ਆ। ਉਹ ਕਹਿੰਦਾ ਵੀ ਜੇ ਕਿਸੇ ਨੂੰ ਨਹੀਂ ਮੰਨ ਲਓ ਵੀ ਬਾਣੀ ਪੜ੍ਹਨੀ ਆਉਂਦੀ, ਮੈਂ ਜਿਵੇਂ ਹੁਣ ਮੈਂ ਇਹਨੂੰ ਲਾ ਲਓ ਜੀ, ਮੈਂ ਪੜ੍ਹਨੀ ਨਹੀਂ ਆਉਂਦੀ ਬਾਣੀ ਮੈਨੂੰ ਚੰਗੀ ਤਰ੍ਹਾਂ, ਪੰਜਾਬੀ ਵੀ ਨਹੀਂ ਪੜ੍ਹਨੀ ਆਉਂਦੀ ਮੈਨੂੰ, ਐਂ ਵੀ ਆਪਾਂ ਜੇ ਗਲਤ ਪੜਾਂਗੇ ਤਾਂ ਆਪਣੇ ਲਈ ਮੈਨੂੰ ਆਪ ਨੂੰ ਉਹ ਮਹਿਸੂਸ ਹੁੰਦਾ ਵੀ ਪਾਪ ਲੱਗੂ ਆਪਾਂ ਨੂੰ। ਤੇ
ਦੇਖੋ, ਹਾਂਜੀ, ਜੇ ਗੁਰਬਾਣੀ ਨਹੀਂ ਪੜ੍ਹਨੀ ਹੁੰਦੀ, ਗੁਰਬਾਣੀ ਆਪਾਂ ਸੁਣ ਸਕਦੇ।
ਹਾਂਜੀ ਹਾਂਜੀ।
ਫਰਜ਼ ਕਰੋ ਗੁਰਦੁਆਰੇ ਕਥਾ ਹੁੰਦੀ ਹੈ, ਕਥਾ ਸੁਣਨ ਦਾ ਹੀ ਬਹੁਤ ਲਾਭ ਹੈ।
ਹਾਂਜੀ, ਠੀਕ ਹੈ ਜੀ।
ਹਾਂ, ਇਹ
ਉਹ ਕਹਿੰਦਾ ਵੀ ਤੁਹਾਡਾ ਇੱਕ ਵਾਹਿਗੁਰੂ ਕਹਿਣਾ ਵੀ ਵੀ ਬਹੁਤ ਅੱਗੇ ਲੈ ਜਾਂਦਾ, ਕਿਸੇ ਦਿਨ ਐ ਨਹੀਂ ਪਤਾ ਵੀ ਕਿਹੜਾ ਵਾਹਿਗੁਰੂ ਆਪਾਂ ਨੂੰ ਪਰਮਾਤਮਾ ਦੇ ਨਾਲ ਜਮੀ ਲਾ ਦੇ, ਵੀ ਗਿਆਨ ਦਾ ਮਾੜਾ ਮੋਟਾ ਪੱਲਾ ਖੁੱਲ੍ਹ ਜੂਗਾ।
ਦੇਖੋ, ਵਾਹਿਗੁਰੂ ਸ਼ਬਦ ਜਿਹੜਾ ਹੈ ਜਾਂ ਨਾ ਤਾਂ ਜਪਜੀ ਸਾਹਿਬ ਵਿੱਚ ਲਿਖਿਆ
ਹਾਂਜੀ। ਠੀਕ ਹੈ।
ਮੈਂ ਤਾਂ ਦੇਖਿਆ ਵੀ ਵਾਹਿਗੁਰੂ ਸ਼ਬਦ ਵੀ ਕਿਸੇ ਗੁਰੂ ਨੇ ਕਿਤੇ ਨਹੀਂ ਲਿਖਿਆ।
ਹਾਂਜੀ। ਠੀਕ ਹੈ।
ਗੁਰੂ ਗ੍ਰੰਥ ਸਾਹਿਬ ਵਿੱਚ।
ਠੀਕ ਹੈ।
ਲੇਕਿਨ ਭੱਟਾਂ ਨੇ ਲਿਖਿਆ, ਭੱਟ ਗੋਇੰਦ ਨੇ।
ਠੀਕ ਹੈ। ਠੀਕ ਹੈ।
ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਜਾਂ ਵਾਹਿਗੁਰੂ ਸ਼ਬਦ ਦੀ ਵਰਤੋਂ ਕੀਤੀ, ਉਹ ਗੁਰੂ ਨੂੰ ਵਾਹ ਵਾਹ ਆਖਿਆ।
ਠੀਕ ਹੈ।
ਜਦੋਂ ਕਿਸੇ ਭਟਕਦੇ ਬੰਦੇ ਨੂੰ ਮਾਨਸਿਕ ਸ਼ਾਂਤੀ ਮਿਲਦੀ, ਕਿਤੋਂ ਮਿਲਦੀ?
ਹੂੰ।
ਕਿਸੇ ਗੁਰੂ ਕੋਲੋਂ।
ਠੀਕ ਹੈ।
ਜਦੋਂ ਉਹਨੂੰ ਮਾਨਸਿਕ ਸ਼ਾਂਤੀ ਮਿਲਦੀ, ਉਹ ਫਿਰ ਕਹਿੰਦਾ ਵਾਹ ਗੁਰੂ, ਗੁਰੂ ਤੂੰ ਵਾਹ ਵਾਹ ਬਈ ਵਾਹ, ਮੈਨੂੰ ਟਿਕਾਉ ਦਿੱਤਾ, ਸ਼ਾਂਤੀ ਦਿੱਤੀ ਆ।
ਹੂੰ। ਹੂੰ ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਵੇਂ ਅੱਲਾ, ਰਾਮ, ਇਹ ਸਾਰਾ ਕੁਝ ਸੇਮ ਹੀ ਹੈ ਨਾ ਜੀ?
ਮੁਸਲਮਾਨਾਂ ਲਈ ਮੁਬਾਰਕ ਅੱਲਾ ਹੈ, ਹਿੰਦੂਆਂ ਲਈ ਰਾਮ ਮੁਬਾਰਕ ਹੈ, ਗੁਰੂ ਕੇ ਸਿੱਖਾਂ ਲਈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਠੀਕ ਹੈ, ਮੁਬਾਰਕ ਅੱਲਾ। ਠੀਕ ਹੈ ਜੀ। ਠੀਕ ਹੈ ਜੀ। ਵੀ ਇਹਦਾ ਜਾਪ ਕਰਨਾ ਚਾਹੀਦਾ।
ਇਹਦਾ ਇਹਦੇ ਜਿਹੜੇ ਗੁਣ ਹੈ, ਜਿਹੜੇ ਮਤਲਬ ਮੂਲ ਮੰਤਰ ਵਿੱਚ ਗੁਣ ਦੱਸੇ ਹੈ, ਉਹਨਾਂ ਗੁਣਾਂ ਦੇ ਮੁਤਾਬਕ ਜ਼ਿੰਦਗੀ ਚਲਾਉਣੀ, ਮੈਂ ਇਹ ਸਮਝਦਾ ਵੀ ਇਹੀ ਰੱਬ ਦਾ ਜਾਪ ਹੈ।
ਹਾਂਜੀ। ਹਾਂਜੀ। ਠੀਕ ਹੈ।
ਕਿਉਂਕਿ ਮਤਲਬ ਰੱਬ ਦੇ ਗੁਣ ਦੱਸੇ ਨੇ ਗੁਰੂ ਸਾਹਿਬ ਨੇ।
ਠੀਕ ਆ। ਜਿਵੇਂ ਜੀ ਹੁਣ ਤੁਸੀਂ ਮਾੜਾ ਜਿਹਾ ਪਿਓਰ ਪੰਜਾਬੀ 'ਚ ਸਮਝਾ ਦੋਗੇ ਤੁਸੀਂ, ਤੁਹਾਨੂੰ ਵੱਧ ਤੁਹਾਡੀ ਕਥਾ ਕਰਿਓ, ਜਿਵੇਂ ਏਕਮਕਾਰ ਸਤਿਨਾਮ ਕਰਤਾ ਪੁਰਖ, ਵੀ ਇਹਦੇ ਮਤਲਬ ਸ਼ਾਰਟ ਵਿੱਚ ਕਿਵੇਂ ਕਿੱਦਾਂ ਦੇ ਹੋ, ਸਮਝਾਇਓ ਜੀ ਮਾੜਾ ਜਿਹਾ।
ਹੂੰ। ਦੇਖੋ, ਤੁਸੀਂ ਏਕਮਕਾਰ ਪੜ੍ਹਿਆ, ਅਸਲ ਵਿੱਚ ਸ਼ਬਦ ਹੈ ਇੱਕ ਓੰਕਾਰ,
ਹਾਂਜੀ। ਠੀਕ ਹੈ, ਇੱਕ ਓੰਕਾਰ।
ਵੀ ਸਾਰੀ ਕਾਇਨਾਤ ਦਾ ਮਾਲਕ ਹੈ, ਇੱਕੋ ਹੀ ਹੈ।
ਠੀਕ ਠੀਕ ਆ।
ਉਹ ਅਦੁੱਤੀ ਹੈ, ਉਹਦੀ ਹੋਂਦ ਸਦੀਵੀ ਹੈ।
ਹੂੰ।
ਹੋਂਦ ਸੀ ਦਾ ਮਤਲਬ ਉਹਨੂੰ ਕੋਈ ਖਤਰਾ ਨਹੀਂ।
ਠੀਕ ਹੈ ਜੀ।
ਇੱਕ ਓੰਕਾਰ ਸਤਨਾਮ ਕਰਤਾ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ।
ਪੁਰਖ। ਹਾਂਜੀ।
ਮਤਲਬ ਅੱਜ ਵੀ ਕਰਤਾ ਹੈ, ਕੱਲ੍ਹ ਨੂੰ ਵੀ ਰਹੇਗਾ ਔਰ ਪਿੱਛੇ ਤੋਂ ਵੀ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਪੁਰਖ ਦਾ ਮਤਲਬ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ।
ਠੀਕ ਹੈ।
ਜਿਵੇਂ ਫੁੱਲਾਂ ਦੇ ਵਿੱਚ ਖੁਸ਼ਬੂ ਵਿਆਪਕ ਹੈ, ਇਸ ਤਰ੍ਹਾਂ ਸਾਰੀ ਕਾਇਨਾਤ ਵਿੱਚ ਉਹ ਵਿਆਪਕ ਹੈ।
ਠੀਕ ਹੈ ਜੀ। ਠੀਕ ਹੈ।
ਨਿਰਭਉ, ਉਹ ਜਿਹੜੀ ਸ਼ਕਤੀ ਹੈ, ਉਹ ਜਿਹੜਾ ਰੱਬ ਹੈ, ਉਹ ਜੋ ਤਾਕਤ ਹੈ, ਉਹ ਨਿਰਭਉ ਮਤਲਬ ਉਹਨੂੰ ਕੋਈ ਡਰ ਨਹੀਂ ਕਿਸੇ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਬੰਦੇ ਤਾਂ ਡਰਦੇ ਨੇ, ਲੇਕਿਨ ਉਹ ਰੱਬ ਜਿਹੜਾ ਹੈ, ਉਹ ਜਿਹੜੀ ਸ਼ਕਤੀ ਹੈ, ਉਹ ਡਰਦੀ ਨਹੀਂ, ਉਹ ਡਰ ਤੋਂ ਰਹਿਤ ਹੈ, ਉਹ ਵੈਰ ਤੋਂ ਵੀ ਰਹਿਤ ਹੈ।
ਹਾਂਜੀ। ਹਾਂਜੀ। ਠੀਕ ਹੈ।
ਉਹ ਮਤਲਬ ਨਿਰਵੈਰ ਦਾ ਮਤਲਬ ਵੀ ਵੈਰ ਤੋਂ ਰਹਿਤ, ਉਹਦਾ ਕਿਸੇ ਨਾਲ ਵੈਰ ਨਹੀਂ।
ਠੀਕ ਹੈ ਜੀ। ਕਿਸੇ ਨਾਲ ਵੈਰ ਨਹੀਂ।
ਜਿਵੇਂ ਹਵਾ ਦਾ ਕਿਸੇ ਨਾਲ ਵੈਰ ਨਹੀਂ, ਪਾਣੀ ਦਾ ਕਿਸੇ ਦਾ ਵੈਰ ਨਹੀਂ, ਸੂਰਜ ਨਾਲ ਕਿਸੇ ਦਾ ਵੈਰ ਨਹੀਂ, ਧਰਤੀ ਦਾ ਕਿਸੇ ਨਾਲ ਵੈਰ ਨਹੀਂ, ਕੋਈ ਮਰਜ਼ੀ ਤੁਰੇ ਫਿਰੇ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਹੂੰ। ਸਹੀ ਗੱਲ ਹੈ ਜੀ।
ਹਾਂਜੀ ਹਾਂ। ਤੇ ਮਹਾਰਾਜ ਕਹਿੰਦੇ ਨੇ ਅਕਾਲ, ਉਹ ਸ਼ਕਤੀ ਦੀ ਕੋਈ ਹੱਦਬੰਦੀ ਨਹੀਂ ਵੀ ਮਤਲਬ ਇਸ ਇਸ ਘੇਰੇ ਵਿੱਚ ਹੀ ਹੈ, ਉਹ ਤਾਂ ਮਤਲਬ ਹੱਦਬੰਦੀ ਤੋਂ ਆਜ਼ਾਦ ਹੈ।
ਹੂੰ।
ਇੱਕ ਗੱਲ ਬਾਬਾ ਜੀ ਹੋਰ ਮੈਂ ਪੁੱਛਣਾ ਚਾਹੁੰਦਾ ਵੀ ਆਪਾਂ ਜਿਵੇਂ ਮੰਨ ਲਓ ਵੀ ਜਿਹੜੇ ਮੰਨ ਲਓ ਨਵੀਂ ਮੁੰਡੇ ਲਾ ਲਓ ਜਾਂ ਮੇਰੇ ਵਰਗੇ ਲਾ ਲਓ ਹਨਾ, ਤੇ ਵੀ ਕਿਵੇਂ ਲੜਨ ਲੱਗੀਏ ਆਪਾਂ ਪਰਮਾਤਮਾ ਦੇ, ਵੀ ਜਿਹੜੇ ਆਪਾਂ ਬੰਦਗੀ ਕਰ ਕਰਕੇ ਆਪਾਂ ਜਿਹੜੇ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਈਏ।
ਹੂੰ ਦੇ ਵੈਸੇ ਚੁਰਾਸੀ ਲੱਖ ਜੂਨਾਂ ਤੋਂ ਤਾਂ ਹੋਰ ਵੀ ਜੂਨਾਂ ਬਹੁਤ ਅੱਗੇ ਹੈ।
ਅੱਛਾ ਜੀ।
ਸਾਇੰਸ ਨੇ ਤਾਂ ਅੱਗੇ ਹੋਰ ਜੂਨਾਂ ਵੀ ਦੱਸ ਦਿੱਤੀਆਂ, ਲੇਕਿਨ ਚੁਰਾਸੀ ਲੱਖ ਜਿਹੜੀ ਜੂਨ ਹੈ, ਇਹ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਵੀ ਇਹਦਾ ਉਲਥਾ ਜ਼ਿਕਰ ਆਉਂਦਾ ਹੈ।
ਠੀਕ ਹੈ ਜੀ। ਠੀਕ ਆ।
ਗੁਰਬਾਣੀ ਲੱਖ ਜੂਨ ਦਾ ਜ਼ਿਕਰ ਕੀਤਾ ਹੈ।
ਹਾਂਜੀ।
ਗੁਰਬਾਣੀ ਵਿੱਚ ਚਾਰ ਖਾਣੀਆਂ ਰਾਹੀਂ ਮਤਲਬ ਜੀਵਾਂ ਦੀ ਉਤਪਤੀ ਹੈ, ਜਿਵੇਂ ਮਤਲਬ ਅੰਡਜ, ਜੇਰਜ, ਸੇਤਜ, ਉਤਪਜ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਤੇ ਗੁਰੂ ਸਾਹਿਬ ਜੀ ਨੇ ਕੀ ਕਹਿ ਦਿੱਤਾ, ਕੇਤੀ ਖਾਣੀ ਕੇਤੀ ਬਾਣੀ, ਵੀ ਅਨੇਕਾਂ ਹੀ ਖਾਣੀਆਂ ਹੈ, ਮਤਲਬ ਬੇਅੰਤ ਸਿਸਟਮ ਹੈ ਸਾਰਾ, ਕਿਸੇ ਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ। ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ
ਇੱਕ ਬਾਬਾ ਜੀ ਮੈਂ ਹੋਰ ਸਵਾਲ ਦਾ ਤੁਹਾਨੂੰ ਉਹ ਕਰਦਾ ਵੀ ਜਿਹੜਾ ਆਂਡੇ ਮੀਟ ਲੋਕ ਖਾਂਦੇ ਆ ਹਨਾ, ਅੰਮ੍ਰਿਤ ਛਕ ਵੀ ਵਿੱਚ ਖਾਈ ਜਾਂਦੇ, ਮੈਂ ਵਿੱਚ ਬਹੁਤ ਦੇਖਿਆ ਵੀ ਉਹ ਕੀ ਸਿਸਟਮ ਆ ਜੀ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਜਿਹੋ ਜਿਹਾ ਆਪਾਂ ਸਾਗ ਬਣਾ ਲਿਆ, ਜਿਹੋ ਜਿਹਾ ਆਂਡਾ ਮੀਟ ਆਂਡਾ ਮੀਟ ਖਾ ਲਿਆ। ਇਹ ਕੀ ਮਾੜਾ ਮੋਟਾ ਤੁਹਾਨੂੰ ਨੌਲੇਜ ਆ, ਤੁਸੀਂ ਗ੍ਰੰਥ ਸਾਹਿਬ ਪੜ੍ਹਿਆ ਹੋ ਜ਼ਿਆਦਾ ਤਾਂ।
ਦੇਖੋ, ਆਂਡੇ ਵਿੱਚ ਵੀ ਜੀਵ ਹੈ,
ਹਾਂਜੀ।
ਜੋ ਆਪਾਂ ਦਾਲਾਂ ਖਾਂਦੇ ਹਾਂ ਇਹਨਾਂ ਵਿੱਚ ਵੀ ਜੀਵ ਹੈ, ਲੱਕੜਾਂ ਵਿੱਚ ਵੀ ਜੀਵ ਹੈ, ਪਾਣੀ ਵਿੱਚ ਵੀ ਜੀਵ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ।
ਮਤਲਬ ਮੈਂ ਇਹ ਕਹਿੰਦਾ ਵੀ ਮਤਲਬ ਜਿਹੜਾ ਜੀਵ ਹੈ ਉਹ ਇਹ ਇੱਕ ਜੀਵ ਦੂਜੇ ਜੀਵ ਨੂੰ ਖਾ ਰਿਹਾ।
ਠੀਕ ਹੈ ਜੀ।
ਪਰ ਕਹਿੰਦੇ ਨੇ ਜਿਵੇਂ ਮਤਲਬ ਸਮੁੰਦਰ ਵਿੱਚ ਮੱਛੀਆਂ, ਉਹ ਛੋਟੀ ਮੱਛੀ ਨੂੰ ਖਾਈ ਜਾਂਦੀਆਂ।
ਹਾਂਜੀ। ਠੀਕ ਹੈ ਜੀ।
ਜੀਆਂ ਕਾ ਆਹਾਰ ਖਾਣਾ ਜੀ ਕਰੇ, ਗੁਰਬਾਣੀ 'ਚ ਲਿਖਿਆ ਵੀ ਜਿਹੜੇ ਜੀਵ ਹੈ ਇੱਕ ਦੂਜੇ ਨੂੰ ਖਾ ਰਹੇ ਨੇ।
ਹਾਂਜੀ। ਠੀਕ ਆ।
ਜਿਹੜਾ ਪਾਪ ਪੁੰਨ ਦੀਆਂ ਕਹਾਣੀਆਂ, ਇਹ ਤਾਂ ਮਤਲਬ ਬੇ ਮਰ ਕਹਿੰਦੇ ਪਾਪ ਪੁੰਨ ਸਭ ਵੇਦ ਦੜਾਇਆ ਗੁਰਮੁਖ ਅੰਮ੍ਰਿਤ ਪੀਜੈ ਰੇ।
ਹਾਂਜੀ। ਹਾਂਜੀ।
ਇਹ ਜਿਹੜੀਆਂ ਮਤਲਬ ਪਾਪਾਂ ਦੀ ਲਿਸਟ ਜਿਹੜੀ ਗੁਰਬਾਣੀ ਵਿੱਚ ਨਹੀਂ, ਨਾ ਪੁੰਨ ਪੁੰਨਾਂ ਦੀ ਲਿਸਟ ਗੁਰਬਾਣੀ ਵਿੱਚ, ਨਾ ਪਾਪਾਂ ਦੀ।
ਠੀਕ ਆ।
ਹਾਂ, ਤੇ ਇਹ ਹਿੰਦੂ ਧਰਮ ਵਿੱਚ ਹੈ ਪਾਪ ਪੁੰਨ ਦੀਆਂ ਕਥਾ ਕਹਾਣੀਆਂ।
ਅੱਛਾ ਜੀ।
ਲੇਕਿਨ ਗੁਰਬਾਣੀ ਨੇ ਜਿਹੜੀ ਗੱਲ ਕਹੀ ਹੈ, ਗੁਰਬਾਣੀ ਨੇ ਚਸਕਿਆਂ ਤੋਂ ਸਾਨੂੰ ਮੋੜਿਆ।
ਹਾਂਜੀ। ਠੀਕ ਆ।
ਜਿਵੇਂ ਜਿਹੜੇ ਚਸਕੇ ਆ ਨਾ, ਜਿਵੇਂ ਜੀਭ ਦਾ ਸਵਾਦ ਹੈ, ਹੁਣ ਸਵਾਦਾਂ ਤੋਂ ਰੋਗ ਲੱਗਦੇ, ਬਿਮਾਰੀਆਂ ਸਵਾਦਾਂ ਤੋਂ ਲੱਗਦੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਸਤਿਗੁਰੂ ਨੇ ਸਾਨੂੰ ਜੀਭ ਦੇ ਸਵਾਦ ਵੱਲ ਮੋੜਿਆ, ਲੇਕਿਨ ਖੁਰਾਕ ਨੂੰ ਕਿਸੇ ਨੇ ਮਾੜੀ ਨਹੀਂ ਆਖਿਆ।
ਹਾਂਜੀ। ਠੀਕ ਆ।
ਤੁਸੀਂ ਹੋਰ ਦੇਖੋ, ਜਦੋਂ ਸਿੰਘ ਜੰਗਲਾਂ 'ਚ ਰਹਿੰਦੇ ਸੀਗੇ, ਜੰਗਲਾਂ 'ਚ ਰਹਿ ਕੇ ਸ਼ਿਕਾਰ ਕਰਕੇ ਆਪਣਾ ਮਤਲਬ ਜੀਵਨ ਚਲਾਉਂਦੇ ਸੀ।
ਹਾਂਜੀ। ਠੀਕ ਹੈ।
ਅੱਛਾ, ਉਦੋਂ ਜਿਹੜੇ ਸਿੰਘ ਜੰਗਲਾਂ 'ਚ ਰਹਿੰਦੇ ਸੀਗੇ ਤੇ ਸ਼ਿਕਾਰ ਕਰਕੇ ਆਪਣੀ ਜ਼ਿੰਦਗੀ ਚਲਾਉਂਦੇ ਸੀ, ਜੀਵਨ, ਤੇ ਉਹ ਮਤਲਬ ਦੁਸ਼ਮਣ ਦੇ ਘੇਰੇ ਵਿੱਚੋਂ ਕੁੜੀਆਂ ਨੂੰ ਛਡਾ ਕੇ ਘਰੇ ਵੀ ਭੇਜਦੇ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਗੁਰਬਾਣੀ ਤਾਂ ਕਿਰਦਾਰ ਨੂੰ ਉੱਚਾ ਰੱਖਦੀ ਆ, ਵੀ ਕਿਰਦਾਰ ਉੱਚਾ ਰੱਖ, ਆਪਣਾ ਮਤਲਬ ਜੀਵਨ ਉੱਚਾ ਸੁੱਚਾ ਰੱਖ, ਖਾਣ ਪੀਣ ਦੀ ਕੋਈ ਗੱਲ ਨਹੀਂ।
ਠੀਕ। ਹਾਂਜੀ। ਠੀਕ ਆ। ਨਹੀਂ, ਇਹਦਾ ਮਤਲਬ ਵੀ ਜਿਹੜਾ ਅੰਮ੍ਰਿਤ ਛਕ ਲਾ ਉਹ ਖਾ ਸਕਦਾ ਮੀਟ?
ਜਿਹੜਾ ਜੇ ਕੋਈ ਤਕਲੀਫ ਹੈ ਖਾ ਸਕਦਾ।
ਠੀਕ ਆ।
ਹਾਂਜੀ।
ਪਰ ਵੈਸੇ ਸਹੀ ਮਾਇਨੇ ਤਾਂ ਵੀ ਨਹੀਂ।
ਸਵਾਦ ਜੇ ਜੇ ਤਾਂ ਸਵਾਦਾਂ 'ਚ ਪੈਣਾ ਫੇਰ ਤਾਂ ਮਾੜਾ ਹੈ, ਤੇ ਤੇ ਜੇ ਸਰੀਰ ਨੂੰ ਚਲਾਉਣ ਵਾਸਤੇ ਕਿਤੇ ਕੋਈ ਮੁਸੀਬਤ ਪੈ ਗਈ, ਜਿੱਥੇ ਕਿਤੇ ਮੁਸੀਬਤ ਪੈ ਗਈ, ਉੱਥੇ ਖਾਣ ਪੀਣ ਦਾ ਪ੍ਰਬੰਧ ਨਹੀਂ, ਉੱਥੇ ਬੰਦਾ ਖਾ ਸਕਦਾ।
ਹਾਂਜੀ। ਓਕੇ। ਹੂੰ। ਠੀਕ ਆ, ਜਿਵੇਂ ਹੁਣ
ਪੰਜ ਪਿਆਰੇ ਵੀ ਇਹ ਗੱਲ ਕਹਿੰਦੇ ਨੇ ਵੀ ਜਿੱਥੇ ਮਤਲਬ ਆਪਾਂ ਨੂੰ ਕੋਈ ਖਾਣ ਪੀਣ ਦਾ ਪ੍ਰਬੰਧ ਨਹੀਂ ਹੈ, ਉੱਥੇ ਨਹੀਂ ਹੁੰਦਾ ਹੀ ਨਹੀਂ ਪ੍ਰਬੰਧ, ਉੱਥੇ ਵੀ ਤੁਸੀਂ ਖਾ ਸਕਦੇ ਜੀਵਨ ਚਲਾਉਣ ਵਾਸਤੇ।
ਠੀਕ ਆ, ਪਰ ਪਰ ਜਦੋਂ ਸਾਰਾ ਕੁਝ ਮਿਲਦਾ ਫੇਰ ਨਹੀਂ, ਫੇਰ ਹੱਕ ਹੈ ਨਹੀਂ ਬਾਣੀ 'ਚ ਹਨਾ।
ਫੇਰ ਨਹੀਂ, ਹਾਂਜੀ ਹਾਂਜੀ ਹਾਂਜੀ।
ਫਿਰ ਇਹਦਾ ਵਧੀਆ ਕੀਤੀ ਦੱਸ, ਕਈ ਵਾਰ ਅਗਲਾ ਕਹਿੰਦਾ ਵੀ ਆਹ ਲਿਖਿਆ ਵਾ ਹਨਾ, ਫਿਰ ਅਗਲਾ ਵੈਸੇ ਆਪਾਂ ਨੂੰ ਚੀਜ਼ ਸਾਰਾ ਕੁਝ ਮਿਲਦਾ ਅੱਜ ਕੱਲ੍ਹ, ਕੀ ਨਹੀਂ ਮਿਲਦਾ।
ਜਿਹੜਾ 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 ਮਤਲਬ ਮਾਸ ਦਾ ਮਾਸ ਦਾ ਧਰਮ ਨਾਲ ਸੰਬੰਧ ਨਹੀਂ ਕੋਈ, ਇਹਦਾ ਖੁਰਾਕ ਨਾਲ ਸੰਬੰਧ ਹੈ।
ਠੀਕ ਆ। ਹਾਂਜੀ।
ਤੇ ਜਿਹੜੇ ਮਾਸ ਤੇ ਵਿਸ਼ੇ ਤੇ ਲੜਦੇ ਨੇ ਜਾਂ ਮਤਲਬ ਧਰਮ ਦੀ ਆੜ ਵਿੱਚ ਮਰ ਕਦੇ, ਉਹ ਤਾਂ ਮੂਰਖ ਹੈ।
ਠੀਕ ਆ।
ਮਾਸ ਮਾਸ ਕਰ ਮੂਰਖ ਝਗੜੇ।
ਹਾਂਜੀ।
ਜਾਣੀ ਜਿਹੜਾ ਮਾ ਜਿਹੜੀ ਮਾਸ, ਇਹ ਕੋਈ ਧਰਮ ਦਾ ਵਿਸ਼ਾ ਨਹੀਂ ਹੈ, ਇਹ ਇੱਕ ਖੁਰਾਕ ਹੈ।
ਠੀਕ ਆ। ਹਾਂਜੀ।
ਇਹਨੂੰ ਧਰਮ ਦਾ ਵਿਸ਼ਾ ਬਣਾ ਕੇ ਲੜਨਾ ਜਾਂ ਜਦਾਈਆਂ ਕਰਨੀਆਂ ਜਾਂ ਬਹਿਸ ਮਾਸ ਕਰਨੀ, ਇਹ ਇਹ ਗੱਲ ਇਹ ਨਹੀਂ ਠੀਕ।
ਹਾਂਜੀ ਹਾਂਜੀ ਹਾਂਜੀ। ਇਹ ਮੈਂ ਤੁਹਾਡੇ ਨਾਲ ਤਾਂ ਗੱਲਬਾਤ ਕਰੀ ਹੈ ਜੀ, ਮੈਂ ਕਿਹਾ ਵੀ ਮੈਨੂੰ ਚੱਲ ਠੀਕ ਆ, ਮੇਰਾ ਮੈਨੂੰ ਕਹਿ ਦਿੰਦੇ ਬੱਚੇ ਵੀ ਵੀ ਖਾ ਲਾ ਜਿਹੜੀ ਜੇ ਅੰਡਾ ਮੀਟ ਘਰੇ ਬਣਾਉਂਦੇ ਆ, ਹਾਂ ਫਿਰ ਖਾ ਲਓ।
ਜੇ ਕੋਈ ਤਕਲੀਫ ਹੈ ਫਿਰ ਖਾਓ
ਮੈਂ ਕਿਹਾ ਜਦੋਂ ਆਪਾਂ ਨੂੰ ਸਾਰੀਆਂ ਚੀਜ਼ਾਂ ਪ੍ਰੋਟੀਨ ਵਾਲੀਆਂ ਬਾਹਰੋਂ ਮਿਲਦੀਆਂ ਦੂਜੀਆਂ, ਫਿਰ ਮੇਰਾ ਨਹੀਂ ਮਨ ਮੰਨਦਾ, ਮੈਂ ਨਹੀਂ ਖਾਂਦਾ ਹਨਾ।
ਬਸ। ਹਾਂਜੀ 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 ਹਾਂ ਹਾਂਜੀ ਹਾਂਜੀ। ਸਾਨੂੰ ਇਹ ਮਤਲਬ ਸਬਜ਼ੀਆਂ ਵਿੱਚੋਂ ਮਿਲ ਜਾਂਦਾ ਪ੍ਰੋਟੀਨ, ਸਬਜ਼ੀਆਂ ਵਿੱਚ ਮਿਲ ਜਾਂਦਾ, ਦਾਲਾਂ 'ਚ ਮਿਲ ਜਾਂਦਾ।
ਹਾਂਜੀ। ਠੀਕ ਆ, ਵੀ ਜ਼ਰੂਰੀ ਨਹੀਂ ਜਦੋਂ ਆਪਾਂ ਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਤੇ ਆਪਾਂ ਖਾਣਾ ਅੰਡਾ ਮੀਟ ਹੀ ਖਾਣਾ ਹਨਾ।
ਹਾਂਜੀ। ਨਾ ਨਾ ਹਾਂਜੀ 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 ਹਾਂ। ਇਹ ਜਿਹੜਾ ਦੁੱਧ ਵੀ ਇੱਕ ਲੀਕੁਇਡ ਮਾਸ ਹੈ, ਜਿਹੜਾ ਦੁੱਧ ਹੈ ਇਹ ਇੱਕ ਲੀਕੁਇਡ ਮਾਸ ਹੈ, ਇਹਦੇ ਵਿੱਚ ਵੀ ਚਰਬੀ ਹੈ।
ਤੇ ਠੀਕ ਹੈ ਜੀ। ਠੀਕ ਆ। ਠੀਕ ਆ।
ਹਾਂ।
ਠੀਕ ਹੈ ਜੀ। ਤੇ ਹੋਰ ਬਾਬਾ ਜੀ ਕੋਈ ਦੱਸੋ ਕੋਈ ਮਾੜੀ ਮੋਟੀ ਆਪਣੇ ਜਿਹੜੇ ਅੱਜ ਕੱਲ੍ਹ ਦੀ ਨੌ ਨਵੀਂ ਪੀੜ੍ਹੀ ਆ, ਉਹਨਾਂ ਨੂੰ ਕਿਵੇਂ ਗੁਰੂ ਘਰ ਦਰ ਆਉਣਾ ਚਾਹੀਦਾ, ਵੀ ਆ ਕੇ ਗਿਆਨ ਸੁਣਨਾ ਚਾਹੀਦਾ, ਪ੍ਰਚਾਰ ਸੁਣਨੇ ਚਾਹੀਦੇ ਆ, ਵੀ ਬਾਣੀ ਦੇ ਲੜ ਲੱਗਣ, ਕਿਵੇਂ ਸ਼ੁਰੂਆਤ ਕਰੀ ਸੀ ਤੁਸੀਂ?
ਦੇਖੋ ਮਤਲਬ ਜਿਹੜੀ ਨੌ
ਤੁਸੀਂ ਕਦੋਂ ਕਰੀ ਸੀ ਸ਼ੁਰੂਆਤ ਉਦੋਂ? ਤੁਸੀਂ ਤੁਹਾਡੇ ਦੀ ਵੀ ਜਵਾਨੀ ਆਈ ਸੀ।
ਦੇਖੋ ਉਦੋਂ ਜਿਹੜਾ ਅੱਜ ਵਾਲਾ ਸਿਸਟਮ ਸੀ ਨਹੀਂ ਸੀ, ਨਾ ਤਾਂ ਉਦੋਂ ਮੋਬਾਈਲ ਸੀ, ਕਿਉਂਕਿ ਮੋਬਾਇਲ ਦੀ ਵਰਤੋਂ ਮਾੜੀ ਨਹੀਂ, ਪਰ ਮੋਬਾਇਲ ਮਤਲਬ ਇੰਨਾ ਮਤਲਬ ਉਹਨਾਂ ਤਾਂ ਮਤਲਬ ਅਸੀਂ ਬੱਚੇ ਨਾਲ ਮੋਹ ਨਹੀਂ ਕਰਦੇ ਜਿੰਨਾ ਮੋਬਾਇਲ ਨਾਲ।
ਠੀਕ ਆ। ਠੀਕ ਆ। ਠੀਕ ਆ।
ਹਰੇਕ ਘਰ ਵਿੱਚ ਤਿੰਨ ਤਿੰਨ ਚਾਰ ਚਾਰ ਮੋਬਾਇਲ ਹੈ, ਪੰਜ ਪੰਜ ਹੈ।
ਪੰਜ ਪੰਜ ਆ ਜੀ, ਛੇ ਛੇ, ਹਾਂ। ਹੂੰ।
ਹੁਣ ਬੱਚੇ ਦੀ ਮਤਲਬ ਮਾਨਸਿਕ ਅਵਸਥਾ ਵੀ ਉਹਨੂੰ ਕੀ ਦੇਖਣਾ, ਜੇ ਉਹ ਮਤਲਬ ਮੋਬਾਇਲ ਤੋਂ ਜੇ ਉਹ ਕੋ ਮਤਲਬ ਗੁਰਬਾਣੀ ਦੀ ਕਥਾ ਸੁਣਦਾ ਨਾ, ਜਾਂ ਕੋਈ ਇਤਿਹਾਸ ਦੀ ਕਥਾ ਸੁਣਦਾ, ਮੁਬਾਰਕ ਹੈ, ਚੰਗੀ ਗੱਲ ਹੈ, ਉਹ ਗੁਰੂ ਨਾਲ ਘਰੇ ਵੀ ਜੁੜ ਸਕਦਾ।
ਠੀਕ ਹੈ ਜੀ। ਹੂੰ। ਠੀਕ ਆ। ਠੀਕ ਆ।
ਹਾਂਜੀ।
ਤੁਸੀਂ ਫਿਰ ਕਿੱਥੋਂ ਸਿੱਖਿਆ ਲਿੱਤੀ ਜੀ ਆਪਣੀ ਪਹਿਲਾਂ ਤੋਂ, ਕਿੱਥੋਂ ਸਟਾਰਟਿੰਗ?
ਪਹਿਲਾਂ ਮੈਂ ਗਿਆਨੀ ਮਹਿੰਦਰ ਸਿੰਘ ਹੁੰਦੇ ਸੀ ਰੋਡਿਆਂ ਵਾਲੇ, ਹਾਂ, ਮੈਂ ਫਰੀਦਕੋਟ ਜੇਲ੍ਹ ਵਿੱਚ ਸੀਗਾ, ਉਹਨਾਂ ਤੋਂ ਮੈਂ ਮਤਲਬ ਕਥਾ ਸਿੱਖੀ, ਮਤਲਬ ਗੁਰਬਾਣੀ।
ਅੱਛਾ, ਉਹਨਾਂ ਤੋਂ ਕੋਲ ਜਾਂਦੇ ਰਹੇ ਉਹਨਾਂ। ਅੱਛਾ ਜੀ। ਠੀਕ ਹੈ ਜੀ।
ਫਿਰ ਮੇਰਾ ਡੈਡੀ ਗ੍ਰੰਥੀ ਸੀਗਾ, ਇਹਨਾਂ ਤੋਂ ਵੀ ਮੈਂ ਗੁਰਬਾਣੀ ਪੜ੍ਹਨੀ ਸਿੱਖੀ।
ਅੱਛਾ ਜੀ। ਤੇ ਜੇਲ੍ਹ ਕਿਵੇਂ ਚਲੇ ਗਏ ਬਾਬਾ ਜੀ ਤੁਸੀਂ?
ਜੇਲ੍ਹ ਵਿੱਚ ਮਤਲਬ ਉਦੋਂ ਖਾੜਕੂ ਲਹਿਰ ਵਿੱਚ ਮੈਨੂੰ ਡਰੋਲੀ ਤੋਂ ਚੱਕ ਲਿਆ ਸੀ, ਡਰੋਲੀ ਭਾਈ ਤੋਂ, ਤੇ ਐਂ ਕਰਕੇ ਮਤਲਬ ਉਦੋਂ ਤਾਂ ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ ਸੀ ਕੋਈ, ਉਹ ਤਾਂ ਹਾਲਾਤ ਹੀ ਇਹੋ ਜਿਹੇ ਸੀਗੇ।
ਠੀਕ ਆ। ਠੀਕ ਹੈ ਜੀ।
ਕੇਸਾਂ ਤਾਂ
ਬਹੁਤ ਬਹੁਤ ਬਾਬਾ ਜੀ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇੰਨਾ ਟਾਈਮ ਕੱਢਿਆ, ਠੀਕ ਹੈ ਨਾ।
ਤੁਹਾਡਾ ਵੀ ਧੰਨਵਾਦ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ।
ਹਾਂਜੀ। ਲਓ ਜੀ, ਬਾਬਾ ਨੂੰ ਕਮੈਂਟ ਸ਼ੇਅਰ ਜ਼ਰੂਰ ਬਾਬਾ ਜੀ ਨੂੰ ਕਰਿਓ, ਠੀਕ ਹੈ ਨਾ। ਜੇ ਬਾਬਾ ਜੀ ਨਾਲ ਗੱਲ ਕਰਨੀ ਆ, ਬਾਬਾ ਜੀ ਦਾ ਨੰਬਰ ਵੀ ਦਿੱਤਾ। ਤੇ ਬਾਕੀ ਆਪਾਂ ਅ, ਕੋਸ਼ਿਸ਼ ਕਰਦੇ ਹਾਂ ਚਲਾਉਣ ਦੀ ਲਾਈਵ, ਤੇ ਆਪਾਂ ਬਾਬਾ ਜੀ ਦੀ ਕਥਾ ਤੁਹਾਨੂੰ ਸੁਣਾਇਆ ਕਰਾਂਗੇ, ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਜੇ ਵਧੀਆ ਲੱਗੀ ਤੇ ਲਾਈਕ ਕਮੈਂਟ ਭਰਾ ਬਣ ਕੇ ਕਰ ਦਿਆ ਕਰੋ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨੂੰ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।